ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Hamdard TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ ਹਾਂ। ਸੋ ਪੰਜਾਬ ਦੇ ਵਿੱਚ ਮੌਸਮ ਦਾ ਮਿਜਾਜ਼ ਵਿਗੜਿਆ ਹੋਇਆ ਹੈ ਤੇ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਕੀ ਹੈ ਮੀਂਹ ਪੈ ਰਿਹਾ ਤੇ ਕਈ ਥਾਵਾਂ ਦੇ ਉੱਪਰ ਬਰਫ਼ਬਾਰੀ ਹੋ ਰਹੀ ਹੈ, ਜਿਹਦੇ ਦੇ ਵਿੱਚ ਜਿਹੜੇ ਕਿ ਸੜਕਾਂ ਦੇ ਉੱਪਰ ਪਾਣੀ ਜਮ੍ਹਾਂ ਹੋਣ ਕਰਕੇ ਕਈ ਲੋਕ ਪਰੇਸ਼ਾਨ ਵੀ ਹੋ ਰਹੇ ਨੇ। ਪਰ ਮੀਂਹ ਦੀ ਵਜ੍ਹਾ ਕਰਕੇ ਇੱਕ ਵੱਡਾ ਹਾਦਸਾ ਹੋਇਆ ਮੋਗਾ ਦੇ ਵਿੱਚ। ਮੋਗਾ ਦੇ ਵਿੱਚ ਮੀਂਹ ਇੱਕ ਕਾਰ ਸਵਾਰ ਪਰਿਵਾਰ ਦੇ ਲਈ ਕਾਲ ਬਣਿਆ ਤੇ ਦੱਸਿਆ ਜਾ ਰਿਹਾ ਕਿ ਕਾਰ ਜਿਹੜਾ ਹੈਗੀ ਆ ਉਹ ਸੰਤੁਲਨ ਗਵਾ ਬੈਠਦੀ ਆ। ਮੀਂਹ ਦਾ ਪਾਣੀ ਜਿਹੜਾ ਸੜਕ ਦੇ ਉੱਪਰ ਖੜਾ ਹੋਇਆ ਸੀ ਅਤੇ ਕਾਰ ਬੇਕਾਬੂ ਹੋ ਕੇ ਪੁਲੀ ਦੇ ਨਾਲ ਜਾ ਟਕਰਾਉਂਦੀ ਹੈ। ਹਾਦਸਾ ਇੰਨਾ ਜ਼ਬਰਦਸਤ ਸੀ ਕਿ ਕਾਰ ਦੇ ਪਰਖੱਚੇ ਤੱਕ ਉੱਡ ਗਏ ਨੇ ਅਤੇ ਕਾਰ ਦੇ ਵਿੱਚ ਜਿਹੜਾ ਕਿ ਚਲਾ ਰਿਹਾ ਸੀ ਚਾਲਕ, ਉਸ ਦਾ ਪਰਿਵਾਰ ਹੈ ਜਿਹੜਾ ਜ਼ਖਮੀ ਹੋਇਆ ਤੇ ਹਾਦਸੇ ਦੇ ਵਿੱਚ 6 ਲੋਕ ਜਿਹੜੇ ਕਿ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਬਜ਼ੁਰਗ ਜਿਸ ਦਾ ਨਾਮ ਮੁਹੰਮਦ ਹੁਸੈਨ ਹੈ, ਉਸਨੇ ਦਮ ਤੋੜ ਦਿੱਤਾ ਹੈ। ਹਾਦਸਾ ਬੇਹੱਦ ਭਿਆਨਕ ਹੈ ਅਤੇ ਮੌਕੇ ਤੇ ਉੱਪਰ ਜਿਹੜਾ ਕਿ ਪੁਲਿਸ ਪਹੁੰਚਦੀ ਹੈ, ਜਿਸ ਤੋਂ ਬਾਅਦ ਉਹਨਾਂ ਨੇ ਕਾਰ ਸਵਾਰ ਲੋਕਾਂ ਨੂੰ ਕਾਰ ਦੇ ਵਿੱਚੋਂ ਬਾਹਰ ਕੱਢਿਆ। ਗੰਭੀਰ ਹਾਲਤ ਦੇ ਵਿੱਚ ਉਹਨਾਂ ਨੂੰ ਸਰਕਾਰੀ ਹਸਪਤਾਲ ਮੋਗਾ ਲਿਆਂਦਾ ਗਿਆ, ਪਰ ਉੱਥੇ ਜਿਹੜਾ ਕੀ ਹੈ ਉਹਨਾਂ ਨੂੰ ਮੁੱਢਲੀ ਡਾਕਟਰੀ ਸਹਾਇਤਾ ਦੇਣ ਤੋਂ ਬਾਅਦ ਫਰੀਦਕੋਟ ਰੈਫਰ ਕਰ ਦਿੱਤਾ ਗਿਆ। ਸੋ ਜਾਣਕਾਰੀ ਮੁਤਾਬਕ ਕਾਰਗਿਲ ਨਾਲ ਜਿਹੜਾ ਕਿ ਇਹ ਪਰਿਵਾਰ ਸੰਬੰਧੀ ਦੱਸਿਆ ਜਾਏ ਤੇ ਪੰਜਾਬ ਕਿਸੇ ਸਿਲਸਿਲੇ ਦੇ ਵਿੱਚ ਆਇਆ ਹੋਇਆ ਸੀ। ਇੱਥੇ ਜਦੋਂ ਵਾਪਸ ਪਰਤ ਰਿਹਾ ਸੀ ਤਾਂ ਇਹ ਕਾਰ ਜਿਹੜੀ ਹੈਗੀ ਆ ਮੋਗਾ ਦੇ ਪਿੰਡ ਬੁੱਟਰ ਕਲਾਂ ਦੇ ਕੋਲ ਹਾਦਸਾਗ੍ਰਸਤ ਹੋ ਜਾਂਦੀ ਹੈ, ਜਿੱਥੇ ਕਿ ਮੀਂਹ ਕਰਕੇ ਕਾਰ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਫਿਰ ਕਾਰ ਦੀ ਜਿਹੜੀ ਹੈ ਰਫ਼ਤਾਰ ਜ਼ਿਆਦਾ ਹੋਣ ਕਰਕੇ ਕਾਰ ਕੰਟਰੋਲ ਦੇ ਵਿੱਚ ਨਹੀਂ ਆਉਂਦੀ ਅਤੇ ਪੁਲੀ ਨਾਲ ਜਾ ਟਕਰਾਉਂਦੀ ਹੈ, ਜਿਸ ਕਰਕੇ ਇੱਕ ਬੱਚੀ ਸਮੇਤ ਟੋਟਲ ਜਿਹੜੇ ਨੇ ਉਹ 6 ਲੋਕ ਜਿਹੜੇ ਕਿ ਇਸ ਕਾਰ ਦੇ ਵਿੱਚ ਸਵਾਰ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਵਿਅਕਤੀ ਦੀ ਮੌਤ ਹੋ ਚੁੱਕੀ ਹੈ, ਜਿਸ ਦੀ ਉਮਰ 65 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਮੁਹੰਮਦ ਹੁਸੈਨ ਉਸ ਦਾ ਨਾਮ ਹੈ, ਉਸ ਦੀ ਤਾਂ ਜਾਨ ਨਿਕਲ ਗਈ ਹੈ, ਪਰ ਬਾਕੀ ਜਿਹੜੇ ਕਿ 6 ਹੋਰ ਪਰਿਵਾਰਕ ਮੈਂਬਰ ਹੈਗੇ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ। ਉਧਰ ਜਦੋਂ ਲੋਕਾਂ ਨੇ ਹਾਦਸੇ ਦੇ ਬਾਰੇ ਜਿਹੜੀ ਕੀ ਆ ਮੌਕੇ ਦੇ ਉੱਪਰ ਜਾ ਕੇ ਵੇਖਿਆ ਤਾਂ ਉਹਨਾਂ ਦੇ ਵੀ ਰੋਂਗਟੇ ਖੜੇ ਹੋ ਗਏ, ਕਿਉਂਕਿ ਹਾਦਸਾ ਬਹੁਤ ਜ਼ਿਆਦਾ ਭਿਆਨਕ ਸੀ। ਜਿਵੇਂ ਹੀ ਕਾਰ ਪੁਲੀ ਦੇ ਪਿੱਲਰ ਨਾਲ ਟਕਰਾਉਂਦੀ ਹੈ ਤਾਂ ਫਿਰ ਕਾਰ ਦਾ ਜਿਹੜਾ ਕਿ ਫਰੰਟ ਵਾਲੀ ਸਾਈਡ ਆ ਉਹ ਬਿਲਕੁਲ ਹੀ ਚਕਨਾਚੂਰ ਹੋ ਜਾਂਦੀ ਹੈ ਤੇ ਕਾਰ ਦੇ ਵਿੱਚ ਸਵਾਰ ਇੱਕ ਸ਼ਖਸ ਦੀ ਤਾਂ ਮੌਕੇ ਤੇ ਦੱਸਿਆ ਜਾ ਰਿਹਾ ਕਿ ਜਾਨ ਚਲੀ ਗਈ ਹੈ, ਪਰ ਬਾਕੀ ਜਿਹੜੇ ਕਿ ਗੰਭੀਰ ਹਾਲਤ ਦੇ ਵਿੱਚ ਉਸੇ ਤਰ੍ਹਾਂ ਕਾਰ ਦੇ ਵਿੱਚ ਸਵਾਰ ਪਏ ਹੋਏ ਸਨ। ਪਰ ਜਦੋਂ ਪੁਲਿਸ ਪਹੁੰਚਦੀ ਹੈ ਤਾਂ ਉਹਨਾਂ ਦੇ ਵੱਲੋਂ ਤੁਰੰਤ ਉਹਨਾਂ ਨੂੰ ਹੈ ਬਾਹਰ ਕੱਢ ਕੇ ਡਾਕਟਰੀ ਸਹਾਇਤਾ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਐਂਬੂਲੈਂਸ ਨੂੰ ਬੁਲਾਇਆ ਜਾਂਦਾ ਜਾਂ ਫਿਰ ਨਿੱਜੀ ਗੱਡੀਆਂ ਜਾਂ ਸਰਕਾਰੀ ਵਾਹਨਾਂ ਦੇ ਜ਼ਰੀਏ ਉਹਨਾਂ ਨੂੰ ਮੋਗਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਕਿ ਬੱਚੀ ਅਤੇ ਹੋਰ ਜਿਹੜੇ ਕਿ ਪੰਜ ਪਰਿਵਾਰਕ ਮੈਂਬਰ ਨੇ ਉਹਨਾਂ ਦੀ ਹਾਲਤ ਗੰਭੀਰ ਵੇਖਦਿਆਂ ਹੋਇਆਂ ਫਰੀਦਕੋਟ ਰੈਫਰ ਕੀਤਾ ਗਿਆ। ਸੋ ਡਾਕਟਰ ਨੇ ਕੀ ਗੱਲਬਾਤ ਕੀਤੀ ਹੈ ਇਸ ਹਾਦਸੇ ਨੂੰ ਲੈ ਕੇ, ਸੁਣਦੇ ਹਾਂ।
ਸਾਡੇ ਕੋਲ 6 ਪੇਸ਼ੈਂਟਸ ਆਏ ਸੀਗੇ ਜੋ ਕਿ ਸਮਾਣਾ ਤੋਂ ਜਾ ਰਹੇ ਸੀ ਜੰਮੂ ਤੇ ਬੁੱਟਰ ਉਹਨਾਂ ਦਾ ਐਕਸੀਡੈਂਟ ਹੋਇਆ। ਉਹਨਾਂ 'ਚ ਇੱਕ ਤਾਂ ਬਰੋਡ ਡੈਡ ਹੀ ਸੀਗਾ ਉਹਨਾਂ ਦਾ ਜਿਹੜਾ ਮੇਨ ਸੀਗਾ, ਹੈਡ ਆਫ the family ਸੀ, ਤੇ ਬਾਕੀ ਇੱਕ ਲੜਕੀ ਕਾਫੀ ਸੀਰੀਅਸਲੀ ਇੰਜਰਡ ਹੈ, ਤਾਂ ਅਸੀਂ ਉਹਨਾਂ ਜਿਹੜੇ ਪੇਸ਼ੈਂਟ ਸੀ ਉਹ ਰੈਫਰ ਹੀ ਕਰਤੇ ਹੈ ਮੈਡੀਕਲ ਕਾਲਜ। ਚਾਰ।
ਇਹ 'ਚ ਕੋਈ ਬੱਚੀ ਵੀ ਹੈ ਛੋਟੀ ਉਮਰ ਦੇ?
ਹਾਂ, ਛੋਟੀ ਉਮਰ ਦੀ ਲੜਕੀ, ਪਰ ਉਹ ਫਿਰ ਵੀ ਸਟੇਬਲ ਹੈ। ਇੱਕ ਲੜਕੀ ਹੈ ਜਿਹੜੀ ਮਤਲਬ ਤਾਹਿਰਾ ਕਰਕੇ, ਉਹ ਥੋੜੀ ਇੰਜਰਡ ਜ਼ਿਆਦਾ ਸੀ, ਤਾਂ ਉਹਨੂੰ ਅਸੀਂ ਰੈਫਰ ਕੀਤਾ ਹੈ।
ਜਿਹੜੇ ਬਜ਼ੁਰਗ ਦੀ ਮੌਤ ਹੋਈ ਹੈ, ਉਹਨਾਂ ਦੀ ਉਮਰ ਕਿੰਨੀ ਸੀ?
ਅਰਾਊਂਡ 70 ਇਅਰਸ ਹੋਏਗੀ ਉਹਨਾਂ ਦੀ।
ਕੋਈ ਹਾਦਸੇ ਦਾ ਕਾਰਨ ਪਤਾ, ਹਾਦਸਾ ਕਿਸ ਤਰ੍ਹਾਂ ਹੋਇਆ, ਪਤਾ ਲੱਗਿਆ ਕੁਛ?
ਰੋਡ ਸਾਈਡ ਐਕਸੀਡੈਂਟ ਹੀ ਹੈ, ਬਾਕੀ ਡਿਟੇਲਸ ਨਹੀਂ ਪਤਾ ਹਜੇ ਸਾਨੂੰ।
ਬਾਕੀ ਦੀ ਹਾਲਤ ਠੀਕ ਹੈ ਜੀ?
ਹਾਂਜੀ, ਬਾਕੀ ਸਟੇਬਲ।
ਸੋ ਤੁਸੀਂ ਸੁਣਿਆ, ਡਾਕਟਰ ਦਾ ਕਹਿਣਾ ਹੈ ਕਿ ਜਦੋਂ ਮੌਕੇ ਦੇ ਉੱਪਰ ਇਲਾਜ ਦੇ ਲਈ ਇਹਨਾਂ ਜ਼ਖਮੀਆਂ ਨੂੰ ਲਿਆਂਦਾ ਗਿਆ ਤਾਂ ਇੱਕ ਸ਼ਖਸ ਬ੍ਰੌਡ ਡੈਡ ਪਾਇਆ ਗਿਆ ਤੇ ਉਸ ਦੀ ਪਹਿਲਾਂ ਹੀ ਜਾਨ ਜਾ ਚੁੱਕੀ ਸੀ, ਪਰ ਬਾਕੀ ਜਿਹੜੇ ਹੈਗੇ ਨੇ ਉਹਨਾਂ ਦੀ ਹਾਲਤ ਵੀ ਜ਼ਿਆਦਾ ਸੀਰੀਅਸ ਹੈ, ਜਿਸ ਕਰਕੇ ਉਹਨਾਂ ਨੂੰ ਹਸਪਤਾਲ ਦੇ ਜਿਹੜਾ ਆ ਮੋਗਾ ਤੋਂ ਫਰੀਦਕੋਟ ਰੈਫਰ ਕੀਤਾ ਗਿਆ। ਉਧਰ ਪੁਲਿਸ ਨੇ ਵੀ ਇਸ ਮਾਮਲੇ ਨੂੰ ਲੈ ਕੇ ਹੁਣ ਜਿਹੜਾ ਕਿ ਆਪਣਾ ਪੱਖ ਮੀਡੀਆ ਸਾਹਮਣੇ ਰੱਖਿਆ।
ਜਿਹੜਾ ਰੋਡ ਐਕਸੀਡੈਂਟ ਹੋਇਆ ਜੀ, ਇਹ ਸਾਨੂੰ ਕੰਟਰੋਲ ਰੂਮ ਮੋਗਾ ਤੋਂ ਇਤਲਾਹ ਮਿਲੀ ਸੀ ਜੀ, ਬੁੱਟਰ ਟੱਪ ਕੇ ਗੱਡੀ ਦਾ ਐਕਸੀਡੈਂਟ ਹੋਇਆ। ਮੌਕੇ ਤੇ ਜਾ ਕੇ ਦੇਖਿਆ ਸੀ, ਜਿਹੜੀ ਗੱਡੀ ਆਲਟੋ ਸੀਗੀ ਜੀ, ਉਹ ਬਾਰਿਸ਼ ਹੋਣ ਕਰਕੇ ਪੁਲੀ ਨਾਲ ਟਕਰਾ ਗਈ ਆ, ਜਿਹਦੇ ਵਿੱਚ ਜੰਮੂ ਤੋਂ ਪਰਿਵਾਰ ਲਦਾਖ ਆਪਣੇ ਪਿੰਡ ਨੂੰ ਜਾ ਰਹੇ ਸੀਗੇ ਜੀ, ਸਮਾਣੇ ਤੋਂ ਜੰਮੂ ਲਦਾਖ ਨੂੰ ਜਾ ਰਹੇ ਸੀਗੇ ਜੀ। 6 ਜਣੇ ਸੀਗੇ ਜੀ ਉਹਦੇ ਵਿੱਚ, ਤੇ ਜਿਨ੍ਹਾਂ ਨੂੰ ਛੇਆਂ ਨੂੰ ਅਸੀਂ ਵੱਖ-ਵੱਖ ਗੱਡੀਆਂ ਰਾਹੀਂ, ਪ੍ਰਾਈਵੇਟ ਰਾਹੀਂ ਸੀ, ਆਪਣੀ ਗੱਡੀ ਸਰਕਾਰੀ ਰਾਹੀਂ ਲਿਆ ਕੇ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ ਜੀ, ਜਿੱਥੇ ਡਾਕਟਰ ਸਾਹਿਬ ਨੇ ਇੱਕ ਬਜ਼ੁਰਗ ਜੋ 65 ਸਾਲ ਦਾ ਸੀ, ਉਹਨੂੰ ਡੈੱਡ ਕਲੀਅਰ ਕਰ ਦਿੱਤਾ ਜੀ। ਇੱਕ ਬੱਚੀ ਹੈ 3 ਸਾਲ ਦੀ ਜੀ, ਜਿਹਦੇ ਵਿੱਚ ਦੋ ਲੇਡੀਜ਼ ਨੇ ਜੀ ਤੇ ਇੱਕ ਉਹਨਾਂ ਦਾ ਬੇਟਾ ਜੀ, ਸਿਸਟਰ, ਭਾਈ ਹੈ, ਭਰਾ ਜੀ, ਤੇ ਉਹਨਾਂ ਨੂੰ ਫਸਟ ਏਡ ਦੇ ਕੇ ਗਾਂਹ ਉਹਨਾਂ ਨੂੰ ਸਰਕਾਰੀ ਹਸਪਤਾਲ ਫਰੀਦਕੋਟ ਦਾ ਰੈਫਰ ਕਰ ਦਿੱਤਾ ਗਿਆ।
ਬੱਚੀ ਦੀ ਉਮਰ ਕਿੰਨੀ ਕੁ ਔਰ ਕਿਸ ਤਰ੍ਹਾਂ ਹਾਲਤ ਹੈ?
ਬੱਚੀ ਠੀਕ ਆ ਜੀ, ਡਾਕਟਰਾਂ ਨੇ ਸਟਿਚਿੰਗ ਵਗੈਰਾ ਲਗਾ ਦਿੱਤੀ ਆ, ਥੋੜੀ ਹੈ ਸੀਰੀਅਸ ਹੈ ਜੀ, ਪਰ ਉਹਨੂੰ ਵੀ ਨਾਲ ਹੀ ਰੈਫਰ ਕਰ ਰਹੇ ਨੇ ਫਰੀਦਕੋਟ ਕਾਲਜ ਦਾ ਜੀ।
ਕਾਰਨ ਕੀ?
ਕਾਰਨ ਜੀ ਬਰਸਾਤ ਦਾ ਪਾਣੀ, ਉਹਨੇ ਦੱਸਣ ਮੁਤਾਬਕ ਪਾਣੀ ਖੜਾ ਸੀ ਬਰਸਾਤ ਦਾ, ਗੱਡੀ ਪਾਣੀ 'ਚ ਜਾਣ ਕਰਕੇ ਉਹਨੂੰ ਦਿਸਿਆ ਨਹੀਂ, ਉਹ ਸ਼ੀਸ਼ੇ ਤੇ ਪਾਣੀ ਪੈਣ ਕਾਰਨ ਜੀ ਤੇ ਗੱਡੀ ਪੁਲ 'ਚ ਟਕਰਾ ਗਈ ਹੈ।
ਤੁਹਾਡੇ ਵੱਲੋਂ?
ਸਾਡੇ ਵੱਲੋਂ ਜੀ ਇਸ ਤਰ੍ਹਾਂ ਇਹਨਾਂ ਨੂੰ ਜੋ ਸਾਡੀ ਜਿੰਨੀ ਸਹਾਇਤਾ ਸਾਨੂੰ ਸਰਕਾਰ ਨੇ ਦਿੱਤੀ ਸੀ ਉਹ ਕੀਤੀ ਹੈ ਜੀ ਕਰਕੇ, ਤੇ ਬਾਕੀ ਜੋ ਕਾਰਵਾਈ ਹੋਗਾ ਥਾਣਾ ਬੱਧਨੀ ਕਲਾਂ ਕਰਨਗੇ।
ਸਰ, ਇਹਨਾਂ ਦੇ
ਇਹ ਸੰਪਰਕ ਸਾਡਾ ਕੋਈ ਨਹੀਂ, ਉਹ ਆਪ ਹੀ ਖੁਦ ਸੰਪਰਕ ਕਰ ਰਹੇ ਨੇ ਜੀ। ਜਿਹੜਾ ਰੋਡ ਐਕਸੀਡੈਂਟ ਹੋਇਆ ਜੀ, ਇਹ ਸਾਨੂੰ ਕੰਟਰੋਲ ਰੂਮ ਮੋਗਾ ਤੋਂ ਇਤਲਾਹ ਮਿਲੀ ਸੀ ਜੀ, ਬੁੱਟਰ ਟੱਪ ਕੇ ਗੱਡੀ ਦਾ ਐਕਸੀਡੈਂਟ ਹੋਇਆ। ਮੌਕੇ ਤੇ ਜਾ ਕੇ ਦੇਖਿਆ ਸੀ, ਜਿਹੜੀ ਗੱਡੀ ਆਲਟੋ ਸੀਗੀ ਜੀ, ਉਹ।